ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਅਚਾਨਕ ਇੱਕ ਖਬਰ ਸਾਹਮਣੇ ਆਉਣ ਲੱਗੀ ਔਰ ਉਸ ਵਿੱਚ ਕਿਹਾ ਜਾਣ ਲੱਗਿਆ, ਇੱਕ ਸਵਾਲ ਉੱਠਣ ਲੱਗਿਆ ਕਿ ਸ਼ਾਇਦ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਕਾਨੂੰਨੀ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀਆਂ ਸ਼ਾਇਦ ਮੁਸ਼ਕਲਾਂ ਵੱਧ ਸਕਦੀਆਂ ਨੇ। ਪਰ ਐਵੇਂ ਕਿਉਂ ਕਿਹਾ ਜਾ ਰਿਹਾ? ਇਹ ਸਵਾਲ ਉਦੋਂ ਉੱਠੇ ਜਦੋਂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਨੇ ਕੁਝ ਗੱਲਾਂ ਸਾਹਮਣੇ ਰੱਖੀਆਂ ਔਰ ਉਹ ਗੱਲਾਂ ਜੁੜੀਆਂ ਹੋਈਆਂ ਨੇ ਇੱਕ ਸਿੰਘ ਦੇ ਨਾਲ। ਰੁਪਿੰਦਰ ਸਿੰਘ ਉਸ ਵਿਅਕਤੀ ਦਾ ਨਾਮ ਦੱਸਿਆ ਹੈ ਔਰ ਰੁਪਿੰਦਰ ਸਿੰਘ ਉਹਨਾਂ ਦੋ ਭਰਾਵਾਂ ਦੇ ਵਿੱਚੋਂ ਇੱਕ ਹੈ ਜਿਸ ਨੂੰ ਬੇਅਦਬੀ ਕਾਂਡ ਤੋਂ ਬਾਅਦ ਪੁਲਿਸ ਚੁੱਕ ਕੇ ਲੈ ਗਈ ਸੀ। ਇਹ ਇਲਜ਼ਾਮ ਹੁਣ ਤੱਕ ਲਾਇਆ ਜਾਂਦਾ। ਜਸਬੀਰ ਸਿੰਘ ਪੱਟੀ ਇੱਕ ਕਹਾਣੀ ਸੁਣਾਉਂਦੇ ਨਜ਼ਰ ਆਉਂਦੇ ਆ, ਲੜੀ ਨਾਲ ਲੜੀ ਜੋੜਨ ਦੀ ਕੋਸ਼ਿਸ਼ ਕਰਦੇ ਆ। ਉਸ ਸਮੇਂ ਦਾ ਜ਼ਿਕਰ ਕਰਦੇ ਆ, 2015 ਦਾ ਉਹ ਸਮਾਂ ਜਦੋਂ ਸਰੂਪ ਚੋਰੀ ਹੁੰਦਾ, ਪਿੰਡ ਜਵਾਹਰਕੇ ਤੋਂ ਸਰੂਪ ਚੋਰੀ ਹੁੰਦਾ। ਜ਼ਿਕਰ ਕਰਦੇ ਆ ਦੋ ਭਰਾਵਾਂ ਦਾ, ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ। ਪੰਜ ਗਰਾਈਆਂ ਪਿੰਡ ਹੈ ਔਰ ਇਹਨਾਂ ਦਾ ਜ਼ਿਕਰ ਹੁੰਦਾ, ਪੰਜ ਗਰਾਈਆਂ ਪਿੰਡ ਦੇ ਰਹਿਣ ਵਾਲੇ ਇਹ ਦੋਵੇਂ ਅੰਮ੍ਰਿਤਧਾਰੀ ਸਿੱਖ ਦੱਸੇ ਜਾਂਦੇ ਆ। ਔਰ ਜਸਬੀਰ ਸਿੰਘ ਪੱਟੀ ਜਿਹੜੀ ਕਹਾਣੀ ਦੱਸਦੇ ਨੇ, ਆਓ ਤੁਹਾਨੂੰ ਵੀ ਉਹ ਸੁਣਾਉਂਦੇ ਆ। ਬਹੁਤ ਜ਼ਿਆਦਾ ਬਰੀਫ ਡਿਸਕ੍ਰਿਪਸ਼ਨ ਉਸ ਕਹਾਣੀ ਦੀ ਦਿੰਨੇ ਆ, ਜਿਵੇਂ ਕਿ ਤਰੀਕਾਂ ਜਾਂ ਮਹੀਨਿਆਂ ਦੇ ਹਿਸਾਬ ਨਾਲ ਸਮਝਿਆ ਜਾ ਸਕਦਾ ਹੈ ਕਿ ਜੂਨ 2015 ਦੇ ਵਿੱਚ ਪਿੰਡ ਜਵਾਹਰਕੇ ਤੋਂ ਸਰੂਪ ਚੋਰੀ ਹੁੰਦਾ। ਉਸ ਤੋਂ ਬਾਅਦ ਉਸ ਮੁਤੱਲਕ ਪੋਸਟਰਸ ਛਪਦੇ ਨੇ ਜਿਨ੍ਹਾਂ ਦੇ ਵਿੱਚ ਗਾਲਾਂ ਲਿਖੀਆਂ ਹੁੰਦੀਆਂ ਨੇ, ਧਮਕੀਆਂ ਲਿਖੀਆਂ ਹੁੰਦੀਆਂ ਨੇ ਔਰ ਉਹ ਪੋਸਟਰਸ ਸਤੰਬਰ ਮਹੀਨੇ 'ਚ ਛਪਦੇ ਨੇ ਤੇ ਉਸ ਤੋਂ ਬਾਅਦ ਗਲੀਆਂ ਤੇ ਨਾਲਿਆਂ ਦੇ ਵਿੱਚ ਅੰਗ ਪਾੜੇ ਹੋਏ ਮਿਲਦੇ ਨੇ, ਲੱਭਦੇ ਨੇ, ਜਿਸ ਤੋਂ ਬਾਅਦ ਇਹ ਸਾਰਾ ਘਟਨਾਕ੍ਰਮ ਜਿਹੜਾ ਉਹ ਸ਼ੁਰੂ ਹੁੰਦਾ। ਜਦੋਂ ਇਹ ਸਭ ਕੁਝ ਦਿਖਾਈ ਦਿੰਦਾ ਹੈ, ਜਦੋਂ ਗਲੀਆਂ ਨਾਲਿਆਂ ਦੇ ਵਿੱਚ ਪਏ ਹੋਏ ਸਰੂਪ ਮਿਲਦੇ ਨੇ, ਤੇ ਜਸਵੀਰ ਸਿੰਘ ਪੱਟੀ ਕਹਿੰਦੇ ਉਸ ਵੇਲੇ ਫਿਰ ਮੋਰਚਾ ਲੱਗਦਾ ਤੇ ਉਸ ਮੋਰਚੇ ਵਿੱਚ ਵੀ ਇਹ ਦੋ ਭਰਾ ਸ਼ਾਮਿਲ ਹੁੰਦੇ ਨੇ, ਜਿਸ ਤੋਂ ਬਾਅਦ ਸੀਨੀਅਰ ਪੱਤਰਕਾਰ ਦੇ ਦਾਅਵੇ ਮੁਤਾਬਕ ਪੁਲਿਸ ਇਹਨਾਂ ਦੋਵਾਂ ਭਰਾਵਾਂ ਨੂੰ ਚੁੱਕ ਕੇ ਲੈ ਜਾਂਦੀ ਹੈ। ਔਰ ਉਸ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆ ਜਸਬੀਰ ਸਿੰਘ ਪੱਟੀ ਨੇ ਇੱਥੋਂ ਤੱਕ ਕਿਹਾ ਕਿ ਇਹਨਾਂ ਦੋਵਾਂ ਭਰਾਵਾਂ ਦੇ ਉੱਤੇ ਅਥਾਹ ਤਸ਼ੱਦਦ ਹੋਇਆ, ਇਹਨਾਂ ਨੂੰ ਕੁੱਟਿਆ ਗਿਆ, ਇਹਨਾਂ ਨੂੰ ਪੁੱਠੇ ਲਮਕਾਇਆ ਗਿਆ, ਇਹਨਾਂ ਨੂੰ ਕਰੰਟ ਲਾਇਆ ਗਿਆ। ਇੱਥੋਂ ਤੱਕ ਦੀਆਂ ਗੱਲਾਂ ਜਸਵੀਰ ਸਿੰਘ ਪੱਟੀ ਕਰਦੇ ਨਜ਼ਰ ਆਏ ਨੇ। ਔਰ ਕਹਿੰਦੇ ਕਿ ਅੰਤ ਜਦੋਂ ਤਾਂ ਵੀ ਨਹੀਂ ਮੰਨੇ, ਇੱਥੇ ਸ਼ਾਇਦ ਕੁੱਟਿਆ ਮਾਰਿਆ ਤਾਂ ਗਿਆ ਕਿ ਉਹਨਾਂ ਨੂੰ ਮਨਾਇਆ ਜਾ ਰਿਹਾ ਹੋਵੇ, ਔਰ ਅੰਤ ਜਦੋਂ ਨਹੀਂ ਮੰਨੇ ਤਾਂ ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਉਹਨਾਂ ਦੇ ਅੱਗੇ ਇੱਕ ਬਲੈਂਕ ਚੈੱਕ ਰੱਖ ਦਿੱਤਾ ਗਿਆ ਤੇ ਇਲਜ਼ਾਮ ਲੱਗਿਆ ਉਸ ਵੇਲੇ ਦੇ ਪ੍ਰਸ਼ਾਸਨ ਉੱਤੇ ਕਿ ਇਹਨਾਂ ਦੋਵਾਂ ਸਿੰਘਾਂ ਨੂੰ ਕਿਹਾ ਗਿਆ ਕਿ ਆਪਣੀ ਮਨਚਾਹੀ ਰਕਮ ਭਰ ਲਓ ਤੇ ਇਹ ਗੁਨਾਹ ਮੰਨ ਲਓ। ਹੁਣ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਸੀਨੀਅਰ ਪੱਤਰਕਾਰ ਇਹ ਦਾਅਵਾ ਕਰਦੇ ਆ ਕਿ ਜਿਹੜੇ ਰੁਪਿੰਦਰ ਸਿੰਘ ਨੇ ਉਹ ਕਹਿੰਦੇ ਨੇ ਕਿ ਉਹ ਗਵਾਹੀ ਦੇਣ ਨੂੰ ਤਿਆਰ ਨੇ ਤੇ ਜਦੋਂ ਉਹਨਾਂ ਦੀ ਗਵਾਹੀ ਪਵੇਗੀ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ 307 ਦੇ ਮੁਕੱਦਮੇ ਦੀ ਗਵਾਹੀ ਦੇਣਗੇ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਜਾਂਦਾ ਹੈ, ਕਿਉਂਕਿ ਜਦੋਂ ਇਹ ਸਾਰਾ ਕੁਝ ਹੋਇਆ ਸੀ, ਸੁਖਬੀਰ ਸਿੰਘ ਬਾਦਲ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਉਹ ਆਪਣਾ ਅਥਾਹ ਦੁੱਖ ਪ੍ਰਗਟ ਕਰਦੇ ਆ। ਉਹ ਕਹਿੰਦੇ ਕਿ ਮੈਨੂੰ ਬਹੁਤ ਦੁੱਖ ਹੋਇਆ ਜੋ ਵਾਪਰਿਆ, ਔਰ ਇਹ ਵਚਨ ਦਿੰਦੇ ਆ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਸੁਖਬੀਰ ਸਿੰਘ ਬਾਦਲ ਉਦੋਂ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਪੁਲਿਸ ਅਧਿਕਾਰੀ ਉੱਥੇ ਮੌਜੂਦ ਹੁੰਦੇ ਨੇ, ਉਹਨਾਂ ਵੱਲੋਂ ਇਸ ਪੂਰੇ ਮਸਲੇ ਉੱਤੇ ਪੁਲਿਸ ਬਰੀਫਿੰਗ ਦਿੱਤੀ ਜਾਂਦੀ ਹੈ। ਸਾਰਾ ਕੁਝ ਉਸ ਵੇਲੇ ਹੁੰਦਾ, ਪਰ ਸੀਨੀਅਰ ਪੱਤਰਕਾਰ ਕੁਝ ਹੋਰ ਹੀ ਗੱਲ ਕਰ ਰਹੇ ਆ। ਉਹਨਾਂ ਨੇ ਉਸ ਵੇਲੇ ਦੇ ਪ੍ਰਸ਼ਾਸਨ ਉੱਤੇ ਗੁੱਝੇ ਇਲਜ਼ਾਮ ਲਾਏ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਉੱਤੇ ਗੁੱਝੇ ਇਲਜ਼ਾਮ ਲਾਏ ਨੇ, ਔਰ ਇਹ ਵੀ ਕਿਹਾ ਕਿ ਰੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਜਦੋਂ ਮੌਕਾ ਮਿਲਿਆ, ਜਦੋਂ ਬਿਆਨ ਦਰਜ ਹੋਏ ਤੇ ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਿਆਨ ਦਰਜ ਕਰਾਉਣਗੇ। ਇਹ ਦਾਅਵਾ ਆ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਪੱਟੀ ਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਵੇਖਣ ਵਾਲੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦਰਅਸਲ ਮੁਸ਼ਕਲਾਂ 'ਚ ਫਸ ਸਕਦੇ ਨੇ ਕਿ ਨਹੀਂ, ਜਾਂ ਇਸ ਮਸਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ ਜੇ ਇਹ ਮਸਲਾ ਉੱਥੇ ਤੱਕ ਪਹੁੰਚਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।